ਦੇਲੀਪਕੋਟ ਟਿਵਾਣਾ ਦੀ ਸਵੈ ਜੀਵਨੀ ਨੰਗੇ ਪੈਰਾਂ ਦਾ ਸਫ਼ਰ ਦਾ ਅਗਲਾ ਕੰਡ 21 ਜਮਾਤ ਸਾਡੀ ਕਾਲਜ ਦੇ ਵਕਤ ਤੋਂ ਪਹਿਲਾਂ ਲੱਗਦੀ ਸੀ ਕਿਉਂਕਿ ਜਮਾਤ ਵਿੱਚ ਕੁਝ ਉਹ ਲੋਕ ਵੀ ਪੜਦੇ ਸਨ ਜਿਹੜੇ ਨੌਕਰੀਆਂ ਕਰਦੇ ਸਨ ਸਵੇਰੇ 6 ਵਜੇ ਤੋਂ ਸ਼ੁਰੂ ਹੋ ਕੇ 9:30 ਵਜੇ ਨੂੰ ਸਾਨੂੰ ਛੁੱਟੀ ਵੀ ਹੋ ਜਾਂਦੀ ਸੀ ਤੇ ਮੈਂ ਘਰ ਨੂੰ ਪਰਤ ਆਉਂਦੀ ਸੀ ਮੈਂ ਵੀ ਤੇਰੇ ਨਾਲ ਤੇਰੇ ਘਰ ਚੱਲਿਆ ਕਰਾਂ ਇਕੱਠੇ ਪੜਿਆ ਕਰਾਂਗੀ ਇੱਕ ਦਿਨ ਮੇਰੀ ਜਮਾਤਨ ਸਰਜੀਤ ਨੇ ਮੈਥੋਂ ਪੁੱਛਿਆ ਸੀ ਠੀਕ ਹੈ ਮੈਂ ਆਖਿਆ ਅਰੇ ਤਾਂ ਮਗਰੋਂ ਹੁਣ ਸਰਜੀਤ ਸਾਰਾ ਦਿਨ ਮੇਰੇ ਨਾਲ ਹੁੰਦੀ ਸੀ ਜਿਸ ਕਰਕੇ ਮੈਂ ਮੈਂ ਤੱਕ ਪਹੁੰਚਣੋ ਜ਼ਿੰਮੇਬੱਤੀ ਰਹਿੰਦੀ ਸਰਜੀਤ ਨਹੀਂ ਸੋਹਰਦਮਨ ਲੜਕੀ ਸੀ ਕਿ ਉਸਨੇ ਸਾਰਾ ਸਾਰਾ ਦਿਨ ਕੋਲ ਰਹਿ ਕੇ ਵੀ ਕਦੇ ਨਿੱਜੀ ਸਵਾਲ ਨਹੀਂ ਸੀ ਪੁੱਛਿਆ ਤੇ ਹੌਲੀ-ਹੌਲੀ ਮੈਂ ਉਸ ਨਿੱਜ ਤੋਂ ਪਾਰ ਲੰਘਦੀ ਜਾ ਰਹੀ ਸੀ ਜਿਸ ਦੇ ਕੋਈ ਨਿੱਜੀ ਸਵਾਲ ਸਨ ਸਰਜੀਤ ਨਾਲ ਹੱਸਾਂ ਮਜ਼ਾਕ ਕਰਦੀ ਹੌਲੀ-ਹੌਲੀ ਮੈਂ ਆਪਣੇ ਆਪ ਨੂੰ ਵੀ ਮਜ਼ਾਕ ਕਰਨ ਜੋਗੀ ਹੋ ਗਈ ਤੇ ਫਿਰ ਜਿਵੇਂ ਮੈਂ ਆਪਣੇ ਆਪ ਤੋਂ ਪਾਰ ਲੰਘ ਗਈ ਹਰੇਕ ਨੂੰ ਟਿੱਚ ਜਾਨਣਾ ਹਰੇਕ ਨੂੰ ਮਸਕਰੀ ਕਰਨੀ ਗੱਲਾਂ ਮਾਰਨੀਆਂ ਖਾਪਾਂ ਪਾਣੀਆਂ ਆਪ ਹੀ ਗੱਲ ਕਰਨੀ ਤੇ ਆਪ ਹੀ ਹੱਸ ਪੈਣਾ ਇਥੋਂ ਤੱਕ ਕਿ 베ਜੀ ਨੂੰ ਵੀ ਸਭ ਕੁਝ ਪੁੱਲਪਲਾ ਕੇ ਹੱਸਣ ਲਾ ਦਿੱਤਾ ਕਾਲਜ ਤੋਂ ਘਰ ਨੂੰ ਆਉਣ ਲਈ ਟਾਂਗੇ ਵੱਲ ਜਾਂਦੀ ਨੂੰ ਇੱਕ ਦਿਨ ਕਾਲਜ ਦੇ ਦੋ ਤਿੰਨ ਲੜਕਿਆਂ ਨੇ ਗੱਲ ਕਰਨ ਲਈ ਰੋਕਿਆ ਦੱਸੋ ਮੈਂ ਉਸੇ ਦਿਨ ਉਹਨਾਂ ਨੂੰ ਟਿੱਚ ਸਮਝ ਜਾ ਮਸਕਰਾ ਕੇ ਪੁੱਛਿਆ ਸਾਨੂੰ ਕਾਲਜ ਦੇ ਮੈਗਜ਼ੀਨ ਲਈ ਕੋਈ ਕਵਿਤਾ ਕਾਣੀ ਚਾਹੀਦੀ ਹੈ ਉਹਨਾਂ ਵਿੱਚੋਂ ਇੱਕ ਚੁਸਤ ਜੇ ਲੜਕੇ ਨੇ ਆਖਿਆ ਮੈਂ ਤਾਂ ਕਵਿਤਾ ਕਹਾਣੀ ਕਦੇ ਲਿਖੀ ਨਹੀਂ ਮਦਸਯਾ ਲਿਖੀ ਨਹੀਂ ਤਾਂ ਲਿਖ ਦਿਓ ਦੇਖੋ ਨਾ ਕਾਲੀ ਦਾ ਮੈਗਜ਼ੀਨ ਹੈ ਤੇ ਕਿਸੇ ਲੜਕੀ ਦੀ ਠੀਕ ਹੈ ਲਿਖ ਦਿਆਂਗੀ ਮੈਂ ਉੱਥੋਂ ਤੁਰਨ ਦੀ ਕਾਲੀ ਨਾਲ ਵਿੱਚੋਂ ਹੀ ਗੱਲ ਟੋਕ ਕੇ ਆਖਿਆ ਕਦੋਂ ਪਤਾ ਕਰੀਏ ਉਹਨਾਂ ਵਿੱਚੋਂ ਇੱਕ ਨੇ ਪੁੱਛਿਆ ਮੈਂ ਕੋਈ ਜਵਾਬ ਨਾ ਦਿੱਤਾ ਤੇ ਟਾਂਗੇ ਵੱਲ ਤੁਰਦੀ ਗਈ ਦੂਸਰੇ ਤੀਸਰੇ ਦਿਨ ਉਹ ਹੀ ਲੜਕੇ ਫਿਰ ਕਵਿਤਾ ਕਹਾਣੀ ਪੁੱਛਣ ਆ ਗਏ ਸ਼ਾਇਦ ਕੁੜੀਆਂ ਨਾਲ ਗੱਲ ਕਰਨ ਦਾ ਉਹਨਾਂ ਨੂੰ ਵਧੀਆ ਬਹਾਨਾ ਲੱਗ ਗਿਆ ਸੀ ਘਰ ਜਾ ਕੇ ਮੈਂ ਕਵਿਤਾ ਲਿਖਣ ਦੀ ਕੋਸ਼ਿਸ਼ ਕਰਦੀ ਰਹੀ ਚਾਨਣ ਦਾਸੀ ਰੁੱਖ ਬੀਜਿਆ ਫੇਰ ਮੈਨੂੰ ਮੇਰਾ ਬਦਲਾ ਚ ਕਰ ਪਾ ਦੇ ਫੇਰ ਜਿੰਦ ਮੇਰੀ ਧੂਫ ਪੰਗ ਤੁੱਕ ਗਈ ਫੇਰ ਸੂਰਜਾਂ ਦੀ ਜਿੰਦ ਮੇਰੀ ਪੌਣਾ ਦੀ ਜਿੰਦ ਮੇਰੀ ਪੰਛੀਆਂ ਦੀ ਜਿੰਦ ਮੇਰੀ ਫੇਰ ਇੱਕ ਲਾਈਨ ਤੋਂ ਮਗਰੋਂ ਦੂਜੀ ਲਈ ਮੈਂ ਆਪ ਹੀ ਆਪਣੇ ਕੋਲੋਂ ਪੁੱਛਤੀ ਫੇਰ ਤੇ ਕਵਿਤਾ ਨੂੰ ਤੁਰਨ ਲਈ ਅੱਗੋਂ ਜਿਵੇਂ ਕੋਈ ਰਾਹ ਨਾ ਲੱਭਦਾ ਪਰ ਉਹਨਾਂ ਲੜਕਿਆਂ ਨੇ ਤਾਂ ਕਵਿਤਾ ਕਹਾਣੀ ਪੁੱਛਣ ਫੇਰ ਆ ਜਾਣਾ ਸੀ ਸਾਡੀ ਕੋਠੀ ਦੇ ਮਗਰ ਇੱਕ ਬੜਾ ਭਾਰੀ ਪਿੱਪਲ ਹੈ ਉਸ ਉੱਪਰ ਗਿਰ ਜਾ ਬੈਠੀ ਸੀ ਇਹ ਤਾਂ ਚੰਦਰੀ ਮਾੜੀ ਹੁੰਦੀ ਹੈ ਉਹ ਰਾਦੇ ਬੀਜੀ ਨੇ ਆਖਿਆ ਸੀ ਉਡਾਨਦੀ ਥਾ ਬਾਪੂ ਜੀ ਨੇ ਉਹ ਗੋਲੀ ਮਾਰ ਕੇ ਮਾਰ ਦਿੱਤੀ ਸੀ ਕਿਉਂ ਮਾਰੀ ਹੁੰਦੀ ਹੈ ਗਿਰਜ ਬੀਜੀ ਮੈਨੂੰ ਸ਼ਾਇਦ ਗਿਰਜ ਦਾ ਐਵੇਂ ਮਰਨਾ ਚੰਗਾ ਨਹੀਂ ਸੀ ਲੱਗਿਆ ਇਸ ਲਈ ਪੁੱਛਿਆ ਇਹ ਚੰਦਰੀ ਮਰਦਾਰ ਭਾਲਦੀ ਹੈ ਮੌਤ ਦੀ ਨਿਸ਼ਾਨੀ ਹੈ ਜਿਹੜੇ ਘਰ ਤੇ ਇਹ ਆ ਕੇ ਬਹਿ ਜੇ ਸੁੱਖ ਨਹੀਂ ਰਹਿੰਦੀ ਸਿਆਣਿਆਂ ਦੀਆਂ ਕਥੀਆਂ ਹੋਈਆਂ ਗੱਲਾਂ ਨੇ ਬੀਜੀ ਨੇ ਦੱਸਿਆ ਤਾਂ ਮੇਰੇ ਜਿਵੇਂ ਹੌਲ ਪੈ ਗਿਆ ਲੱਗਿਆ ਜਿਵੇਂ ਸਾਡੇ ਘਰ ਉੱਤੇ ਫਿਰ ਮੌਤ ਮੰਡਰਾਰੀ ਹੈ ਪਰ ਗਿਰਜ ਤਾਂ ਬਾਪੂ ਜੀ ਨੇ ਮਾਰ ਦਿੱਤੀ ਸੀ ਉਸ ਦਿਨ ਕਾਲਜ ਦੇ ਮੈਗਜ਼ੀਨ ਲਈ ਮੈਂ ਇੱਕ ਨਿੱਕੀ ਜਿਹੀ ਕਹਾਣੀ ਲਿਖੀ ਕਹਾਣੀ ਕੀ ਸੀ ਪਿੱਪਲ ਇੱਕ ਗੱਲ ਸੁਣਾਉਂਦਾ ਹੈ ਉਹ ਕਹਾਣੀ ਕਾਲਜ ਦੇ ਮੈਗਜ਼ੀਨ ਵਿੱਚ ਛਪ ਗਈ ਕਈ ਜਣਿਆਂ ਨੇ ਉਸ ਕਹਾਣੀ ਦਾ ਮੇਰੇ ਕੋਲ ਜ਼ਿਕਰ ਕੀਤਾ ਮੈਂ ਗੁਹੱਤ ਛੱਡਦੀ ਪ੍ਰਿੰਸੀਪਲ ਤੇਜਾ ਸਿੰਘ ਹੋਰਾਂ ਨੇ ਮੈਨੂੰ ਫੇਰ ਸੱਦਿਆ ਆਖਣ ਲੱਗੇ ਤੂੰ ਉਸ ਦਿਨ ਝੂਠ ਬੋਲਿਆ ਸੀ ਨਾ ਕਿ ਤੂੰ ਕੁਝ ਨਹੀਂ ਲਿਖਦੀ ਦੇ ਕਿੱਡੀ ਸੋਹਣੀ ਕਹਾਣੀ ਲਿਖੀ ਹੈ ਹੋਰ ਜਿਹੜੀਆਂ ਲਿਖੀਆਂ ਨੇ ਉਹ ਵੀ ਲਿਆ ਕੇ ਮੈਨੂੰ ਵਿਖਾਈ ਹੋਰ ਤਾਂ ਲਿਖੀਆਂ ਹੀ ਨਹੀਂ ਮੈਂ ਦੱਸਿਆ ਜੀ ਇਹੋ ਜਿਹੇ 10-12 ਹੋਰ ਲਿਖ ਦੇ ਕਿਤਾਬ ਬਣ ਸਕਦੀ ਹੈ ਤੇ ਮੁਖਬੰਦ ਮੈਂ ਲਿਖ ਜਾਗਾ ਮੈਂ 10-12 ਊਠ ਪਟੰਗ ਜੀਆਂ ਕਹਾਣੀਆਂ ਰਕਸ ਦਿੱਤੀਆਂ ਪ੍ਰਿੰਸੀਪਲ ਸੈਵਨ ਨੇ ਭੂਮਿਕਾ ਰਕਸ ਦਿੱਤੀ ਤੇ ਵਜ਼ੀਫੇ ਦੇ ਪੈਸਿਆਂ ਨਾਲ ਕਿਤਾਬ ਛਪ ਗਈ ਪ੍ਰਿੰਸੀਪਲ ਤੇਜਾ ਸਿੰਘ ਹੋਰਾਂ ਵਿੱਚ ਬੰਦੇ ਦੀਆਂ ਪ੍ਰਾਪਤੀਆਂ ਨਹੀਂ ਸਗੋਂ ਸੰਭਾਵਨਾਵਾਂ ਤੱਕ ਦੇਖ ਲੈਣ ਦੀ ਸਮਰੱਥਾ ਸੀ ਸ਼ਾਇਦ ਇਸੇ ਕਾਰਨ ਉਹਨਾਂ ਨੇ ਜਾਣ ਲਿਆ ਕਿ ਇਸ ਰਾਹ ਤੇ ਇਸ ਨੂੰ ਤੋਰੀ ਰੱਖਣ ਲਈ ਇਸ ਵੇਲੇ ਸਿਰਫ ਸ਼ਾਬਾਸ਼ੇ ਦੀ ਲੋੜ ਹੈ ਹਰ ਕਹਾਣੀ ਦੀ ਉਪਰਸ਼ੰਸਾ ਕਰਕੇ ਮੇਰਾ ਆਪਣੇ ਆਪ ਵਿੱਚ ਭਰੋਸਾ ਜਗਾਉਣ ਦੀ ਕੋਸ਼ਿਸ਼ ਕਰਦੇ ਰਹੇ ਤੇ ਮੈਂ ਉਸ دانشਵਰ ਬਜ਼ੁਰਗ ਦੀ ਹਰ ਗੱਲ ਸੱਚ ਸਮਝ ਕੇ ਪੱਲੇ ਬੰਨਤੀ ਰਹੀ ਪਰ ਕੁਛੇ ਮਗਰੋਂ ਨਾ ਮਹਿਸੂਸ ਕੀਤਾ ਇਹਨੂੰ ਇਹਦੀ ਲਿਖਤ ਬਾਰੇ ਸੱਚ ਵੀ ਤਾਂ ਪਤਾ ਲੱਗ ਜਾਣਾ ਚਾਹੀਦਾ ਇੱਕ ਕਹਾਣੀ ਸੁਣ ਕੇ ਆਖਣ ਲੱਗੇ ਇਹ ਕਹਾਣੀ ਤੇਰੀ ਖਾਸ ਨਹੀਂ ਪਰ ਮੈਂ ਕਦੋਂ ਇਹ ਮੰਨਣਾ ਸੀ ਚੰਗੀ ਕਹਾਣੀ ਲਿਖਣਾ ਤਾਂ ਕੀ ਮੈਂ ਤਾਂ ਸਮਝਦੀ ਸੀ ਮੈਂ ਅਸਮਾਨ ਨੂੰ ਵੀ ਟਾਕੀ ਲਾ ਸਕਦੀ ਹਾਂ ਕਹਾਣੀ ਤਾਂ ਚੰਗੀ ਹੈ ਤੁਹਾਨੂੰ ਸਮਝ ਨਹੀਂ ਲੱਗੀ ਮੈਂ ਜਦੋਂ ਆਖਿਆ ਪ੍ਰਿੰਸੀਪਲ ਤੇਜਾ ਸਿੰਘ ਹਸਪੇ ਆਖਣ ਲੱਗੇ ਹੁਣ ਤੂੰ ਸੱਚੀ ਮੁੱਤੀ ਲੇਖਕਾ ਬਣ ਗਈ। ਭਾਵੇਂ ਵਕਤ ਆਪਣੀ ਚਾਲੇ ਤੁਰਦਾ ਜਾ ਰਿਹਾ ਸੀ ਪਰ ਮੈਨੂੰ ਕਦੇ ਖੜ ਗਿਆ ਵਰਤੀ ਤੂੰ ਦਾ ਤੇ ਕਦੇ ਨਟ ਰਿਆ। ਸਰਜੀਤ ਆਖਦੀ ਸਾਰੀਆਂ ਕਿਤਾਬਾਂ ਤੈਨੂੰ ਇਕੱਠੀਆਂ ਕਰ ਦਿੱਤੀਆਂ ਨੇ ਇਹਨਾਂ ਨੂੰ ਪੜ੍ਹ ਕੇ ਸਵਾਲਾਂ ਦੇ ਜਵਾਬ ਲਿਖ ਦੇ। ਮੈਂ ਕਾਪੀ ਕਰ ਲਵਾਂਗੀ ਇਮਤਿਹਾਨ ਸਿਰ ਤੇ ਆਉਂਦਾ ਜਾ ਰਿਹਾ ਹੈ। ਸਰਜੀਤ ਦਾ ਕਹਿਣਾ ਮੰਨ ਕੇ ਜਿਹੜੇ ਸਵਾਲ ਦਾ ਜਵਾਬ ਉਹ ਆਖਦੀ ਮੈਂ ਲਿਖ ਦਿੰਦੀ ਤੇ ਉਹ ਉਸਨੇ ਮੇਰੇ ਕੋਲੋਂ ਕਾਫੀ ਸਵਾਲਾਂ ਦੇ ਜਵਾਬ ਲਿਖਵਾਲੇ ਸਨ। ਇਮਤਿਹਾਨ ਵੇਲੇ ਕਈ ਵਾਰ ਆਪਣੀ ਕਾਪੀ ਬਿਖਾ ਕੇ ਮੈਂ ਸਰਜੀਤ ਨੂੰ ਪੁੱਛਦੀ ਕਿ ਮੈਂ ਕੀ ਲਿਖਿਆ ਕਿਉਂਕਿ ਲਿਖਾਈ ਵਧੀਆ ਨਾ ਹੋਣ ਕਰਕੇ ਕਈ ਥਾਂ ਤੋਂ ਸਮਝ ਨਹੀਂ ਸੀ ਲੱਗਦੀ ਇਮਤਿਹਾਨ ਹੋ ਗਿਆ ਪੇਪਰ ਦੇ ਕੇ ਜਦੋਂ ਮੈਂ ਬਾਹਰ ਆਉਂਦੀ ਸਰਜੀਤ ਪੁੱਛਦੀ ਕੀ ਕੀ ਲਿਖ ਕੇ ਆਈ ਹੈ ਮੈਂ ਸੱਚੋ ਸੱਚ ਦੱਸਦੀ ਕਾਪੀ ਵਿੱਚ ਲਿਖੇ ਪੁਆਇੰਟਸ ਤਾਂ ਮੈਨੂੰ ਭੁੱਲੀ ਗਏ ਸੀ ਤੇ ਉਸ ਨੂੰ ਦੱਸਣ ਵੇਲੇ ਤੱਕ ਇਹ ਵੀ ਭੁੱਲ ਜਾਂਦਾ ਪੇਪਰ ਵਿੱਚ ਕੀ ਲਿਖ ਕੇ ਆਈ ਹੈ ਇਸ ਲਈ ਅੰਦਾਜ਼ਾ ਲਗਾਉਣਾ ਬੜਾ ਮੁਸ਼ਕਲ ਹੋ ਗਿਆ ਕਿ ਮੇਰੇ ਕਿੰਨੇ ਕੁ ਨੰਬਰ ਆਉਣਗੇ ਰਿਜ਼ਲਟ ਨਿਕਲਿਆ ਕਿਸੇ ਨੇ ਦੱਸਿਆ ਮੈਂ ਫਸਟ ਰਹੀਆਂ ਤੇ ਨਾਲੇ ਫਰਸਟ ਕਲਾਸ ਆਈ ਹੈ। ਹੋਰ ਫਰਸਟ ਕਲਾਸ ਕਿਹਦੀ ਕਿਹਦੀ ਆਈ ਹੈ? ਮੈਂ ਸਰਜੀਤ ਬਾਰੇ ਸੋਚ ਕੇ ਪੁੱਛਿਆ। ਹੋਰ ਕਿਸੇ ਦੀ ਨਹੀਂ ਆਈ। ਜਿਹੜਾ ਲੜਕਾ ਸੈਕੰਡ ਆਇਆ ਹੈ, ਉਸਦੀ ਵੀ ਸੈਕੰਡ ਕਲਾਸ ਹੀ ਹੈ। ਪਰ ਆਪ ਗਜ਼ਟ ਵਿੱਚ ਦੇਖ ਲੈਣ ਤੱਕ ਮੈਨੂੰ ਲੱਗਦਾ ਰਿਹਾ ਹੋ ਸਕਦਾ ਹੈ ਅਗਲੇ ਨੇ ਨਾਂ ਠੀਕ ਨਾ ਪੜਿਆ ਹੋਵੇ। ਇੱਕ ਵਾਰੀ ਜਦੋਂ ਬਾਪੂ ਜੀ ਪਿੰਡੋਂ ਆਏ ਤਾਂ 베ਜੀ ਨੇ ਬਹੁਤ ਖੁਸ਼ ਹੋ ਕੇ ਬਾਪੂ ਜੀ ਨੂੰ ਦੱਸਿਆ। ਕੁਸ਼ਕਲਾਪਲਾ ਤੇਰੀ ਤੀ ਫਰਸਟ ਆਈ ਹੈ। ਬਾਪੂ ਜੀ ਗੰਭੀਰ ਮੂੰਹ ਬਣਾ ਕੇ ਆਖਣ ਲੱਗੇ ਮਾਦਾ ਯੂਨੀਵਰਸਿਟੀ ਨੂੰ ਚਿੱਠੀ ਲਿਖਦਾ ਵੀ ਜ਼ਰੂਰ ਤੁਹਾਨੂੰ ਗਲਤੀ ਲੱਗੀ ਹੋਣੀ ਐ ਇਸ ਤੋਂ ਇੱਕ ਜਮਾਤਾਂ ਜੀ ਪੱਕੀ ਨਹੀਂ ਸੀ ਹੁੰਦੀ ਛੱਟ ਅਗਲੀ ਚ ਜਾ ਪਹੁੰਚਦੀ ਸੀ ਲੈ ਕਿਸ ਨੇ ਕੀ ਸੁਹਾ ਹੋਣਾ ਮੈਂ ਦੇਖੋ ਨੌਵੀਂ ਜਮਾਤ ਤਿੰਨ ਸਾਲ ਪਕਾਈ ਤੇ ਦਸਵੀਂ ਅਜੇ ਸਾਈਂ ਪਕਾ ਰਿਆਂ ਨਾਲੇ ਮੈਂ ਪੁੱਛਦਾ ਜਿਹਦੇ ਬਾਪ ਤੋਂ ਦਸਵੀਂ ਪਾਸ ਨਹੀਂ ਹੋਈ ਉਹਦੀ ਧੀ ਐਮਚੋ ਫਰਸਟ ਰੇ ਹੋ ਸਕਦਾ ਕਿਤੇ ਹਾਜੀ ਲੱਗਦਾ ਯੂਨੀਵਰਸਿਟੀ ਨੂੰ ਚਿੱਠੀ ਬਈ ਭੁੱਲਦੀ ਸੋਧ ਕਰੋ ਮੇਜੀ ਹਸਪਤਲ ਤੇ ਮੈਂ ਵੀ ਹਸਪਈ ਮੈਂ ਕਾਲਜ ਵਿੱਚ ਨੌਕਰੀ ਕਰ ਲੈਣੀ ਐ ਮੈਂ ਜਦੋਂ ਆਖਿਆ ਬਾਪੂ ਜੀ ਨੇ ਚੌਂਕ ਕੇ ਮੇਰੇ ਵੱਲ ਦੇਖਿਆ ਕਿੰਨੀ ਤਨਖਾਹ ਮਿਲੂ ਉਹਨੇ ਪੁੱਛਿਆ ਪਤਾ ਨਹੀਂ ਕੁਝ ਸੌਤਾ ਮਿਲੂਗੀ ਮੈਂ ਦੱਸਿਆ ਆਹੋ ਘੋੜੇ ਵਾਲੇ ਦਾ ਖਰਚ ਤੇ ਟਾਂਗੇ ਵਾਲੇ ਦੀ ਤਨਖਾਹ ਦੇ ਕੇ ਚਾਹ ਜੋਗੇ ਪੈਸੇ ਤਾਂ ਬਚੀ ਰਿਆ ਕਰਨਗੇ ਉਹਨੇ ਮਜ਼ਾਕ ਕੀਤਾ ਕਿ ਇੰਨਾ ਕੋਈ ਖਰਚ ਤਾਂ ਉਸ ਘੋੜੇ ਟਾਂਗੇ ਦਾ ਹੈ ਜਿਸ ਉੱਪਰ ਮੈਂ ਕਾਲਜ ਜਾਂਦੀ ਸੀ ਤੇ ਕਾਰਜ ਤੋਂਦੀ ਸੀ ਘਰ ਬੈਠ ਕੇ ਵੀ ਕੀ ਕਰਾਂਗੀ ਮੈਂ ਦਲੀਲ ਦੇਣੀ ਚਾਹੀ ਜਿੰਨੀ ਤੈਨੂੰ ਤਨਖਾਹ ਮਿਲੂ ਚੱਲ ਉਹਨੇ ਪੈਸੇ ਤੂੰ ਮੇਰੇ ਕੋਲੋਂ ਲੈ ਲਿਆ ਕਰੀ ਮੈਂ ਕਰ ਬੇਲੀ ਬੈਠੀ ਕੀ ਕਰਾਂਗੀ ਮੈਂ ਫੇਰ ਉਹੀ ਗੱਲ ਦੁਹਰਾਈ ਇਹੋਂ ਕਰਦੇ ਆਂ ਵਿਹੜੇ ਚ ਇੱਕ ਉੱਚਾ ਸਾਰਾ ਬਾਸ ਗੜ ਦਿੰਨੇ ਆ ਚੜ ਗਈ ਉਤਰ ਗਈ ਚੜ ਗਈ ਉਤਰ ਗਈ ਉਹਨਾਂ ਨੇ ਮਜ਼ਾਕ ਤੇ ਗੁੱਸੇ ਦੇ ਰਲਵੇਂ ਭਾਵਨਾ ਆਖਿਆ ਮੈਂ ਅੱਗੋਂ ਫੇਰ ਕੁਝ ਨਾ ਆਖਿਆ ਕੱਲ੍ਹ ਸਾਕਾਲੀ ਦਿੱਲੀ ਵਿੱਚ ਪੋਸਟ ਨਿਕਲੀ ਮੈਂ ਦਿੱਲੀ ਰਹਿੰਦੀ ਸਰਜੀਤ ਦੀ ਭੈਣ ਦੇ ਘਰ ਰਹਿ ਕੇ ਇੰਟਰਵਿਊ ਦੇ ਆਈ ਸਿਲੈਕਟ ਹੋ ਗਈ ਪਰ ਇਹ ਕੱਚੀ ਨੌਕਰੀ ਸਿਰਫ 3 ਮਹੀਨੇ ਲਈ ਸੀ ਸਰਜੀਤ ਦੀ ਬੜੀ ਚੰਗੀ ਭੈਣ ਨੇ ਕਰਾਏ ਤੇ ਘਰ ਲੱਭ ਕੇ ਦਿੱਤਾ ਨਿੱਕਾ ਜਿਹਾ ਵੀਰਾ ਬੀਬੀ ਮੇਰੇ ਨਾਲ ਗਏ ਤਿੰਨ ਮਹੀਨੇ ਬੜੇ ਸੰਗੇ ਸਰਫੇ ਨਾਲ ਅਸੀਂ ਕੱਟਦੇ ਰਹੇ ਫਿਰ ਵੀ ਮਕਾਨ ਦੇ ਕਿਰਾਏ ਜੋਗੇ ਪੈਸੇ ਘਰੋਂ ਮਗਵਾਉਣੇ ਪੈਂਦੇ ਸਨ ਛੁੱਟੀਆਂ ਹੋ ਗਈਆਂ ਘਰ ਵਾਪਸ ਆ ਗਏ ਵੀਰੇ ਨੂੰ 베ਜੀ ਨੇ ਪੁੱਛਿਆ ਉੱਥੇ ਦੁੱਧ ਦੱ ਚੰਗਾ ਮਿਲ ਜਾਂਦਾ ਸੀ ਇੱਥੇ ਘਰ ਦੁੱਧ ਬਾਲਟੀ ਵਿੱਚ ਹੁੰਦਾ ਸੀ ਉੱਥੇ ਅਸੀਂ ਗੜਬੀ ਵਿੱਚ ਲੈਂਦੇ ਸੀ ਵੀਰੇ ਨੇ ਅੰਦਾਜ਼ਾ ਲਗਾ ਲਿਆ ਸੀ ਅਸੀਂ ਬਹੁਤ ਥੋੜਾ ਦੁੱਧ ਲੈਂਦੇ ਆ ਤੇ ਆਖਣ ਲੱਗਿਆ 베ਜੀ 베ਜੀ ਉੱਥੇ ਅਸੀਂ ਇੱਕ ਪਾਈਆ ਦੁੱਧ ਲੈਣੇ ਹੁੰਨੇ ਆ ਸਵੇਰੇ ਚਾਹ ਬਣਾ ਲੈਣੇ ਆ ਆਥ ਨੇ ਚਾਹ ਬਣਾ ਲੈਣੇ ਆ ਫਿਰ ਰਾਤ ਨੂੰ ਪੀ ਲੈਣੇ ਆ ਤੇ ਬਾਕੀ ਬਜਦੇ ਦਾ ਦੇਈ ਜਮਾ ਲੈਨੇ ਸਾਰੇ ਘਰ ਦੇ ਆਨੇ ਮੇਰਾ ਮਜ਼ਾਕ ਬਣਾ ਲਿਆ ਪ੍ਰੋਫੈਸਰ ਨਹੀਂ ਸਹਿਬਾ ਇੱਕ ਭਈਆ ਦੁੱਧ ਲੈਂਦੇ ਨੇ ਤਿੰਨ ਮਹੀਨੇ ਮਗਰੋਂ ਫਿਰ ਇੰਟਰਵਿਊ ਤੋਂ ਮਗਰੋਂ ਕਾਲਜ ਦੇ ਪੰਜਾਬੀ ਦੇ ਹੈਡ ਪਾਰਟ ਪੂਜਾ ਕਰਨ ਵਾਲੇ ਧਾਰਮਿਕ ਬੰਦੇ ਨੇ ਬਾਹਰ ਆ ਕੇ ਝੂਠ ਵੀ ਮੈਨੂੰ ਆਖਿਆ ਕਿ ਕਮੇਟੀ ਦੇ ਮੈਂਬਰ ਤੁਹਾਨੂੰ ਰੱਖਣ ਲਈ ਮੰਨੇ ਨਹੀਂ ਮੈਂ ਤੇ ਬਹੁਤ ਜ਼ੋਰ ਲਗਾਇਆ ਸੀ ਤੇ ਵਿੱਚੋਂ ਆਪਣਾ ਰਿਸ਼ਤੇਦਾਰ ਰਖਵਾ ਲਿਆ ਜਿਹੜਾ ਪੁਆਇੰਟ ਤੇ ਸੈਕੰਡ ਕਲਾਸ ਸੀ ਗੱਲ ਭਾਵੇਂ ਆਮ ਜੀ ਸੀ ਪਰ ਸੱਚ ਪਰਮਾਰਥ ਦੀਆਂ ਗੱਲਾਂ ਕਰਨ ਵਾਲੇ ਝੂਠ ਜਿਉਂਦੇ ਲੋਕਾਂ ਨਾਲ ਇਹ ਮੇਰੀ ਪਹਿਲੀ ਮੁਲਾਕਾਤ ਸੀ ਜਿਸ ਕਰਕੇ ਅੱਜ ਤੱਕ ਵੀ ਯਾਦ ਹੈ। ਛੁੱਟੀਆਂ ਵਿੱਚ ਵੱਡੇ 베ਜੀ ਪੂਰੇ ਹੋ ਗਏ। ਰਾਣੀਆਂ ਸਭ ਮੌਤਾਂ ਦੀ ਯਾਦ ਫੇਰ ਤਾਜ਼ਾ ਹੋ ਗਈ। ਅੱਖਾਂ ਸਭ ਦੀਆਂ ਫੇਰ ਪਰ ਪਰ ਡੁੱਲੀਆਂ। ਭੋਗ ਪੈਣ ਤੱਕ ਮਕਾਣਾ ਆਉਂਦੀਆਂ ਰਹੀਆਂ। ਕੁਚੇਰ ਪਿੱਛੋਂ ਤੱਕ ਉਹ ਚੱਕੇ ਆਉਂਦੇ ਰਹੇ ਤੇ ਫਿਰ ਓਹ ਲੱਗਣ ਲੱਗ ਪਿਆ ਜਿਵੇਂ ਵੱਡੇ 베ਜੀ ਕਦੇ ਹੈਨ ਹੀ ਨਹੀਂ ਸਨ। ਆਤ ਪ੍ਰੇਤ ਤਾਂ ਜਿਹੇ ਜਗ ਤੇ ਆਏ ਜਿਹੇ ਨਾ ਆਏ ਉਹਨਾਂ ਦਾ ਮੁੜ ਕੇ ਕਿਹਨੇ ਭੋਗ ਪਾਉਣਾ ਹੁੰਦਾ। ਆਪਣੇ ਨਾਲ ਹੀ ਆਪਣੀਆਂ ਬੇੜਾਂ ਮੇਟ ਗਈ ਵੱਡੀ ਬੇਬੇ। ਬੇਜੀ ਕਦੇ-ਕਦੇ ਬਹੁਤ ਉਦਾਸ ਹੋ ਕੇ ਵੱਡੇ ਬੇਜੀ ਦੀਆਂ ਗੱਲਾਂ ਕਰਕੇ ਜਿਵੇਂ ਆਪਣੇ ਆਪ ਦੀਆਂ ਵੀ ਗੱਲਾਂ ਕਰ ਰਹੇ ਹੁੰਦੇ। ਬਾਕੀ ਅਗਲੇ ਕਾਟ ਵਿੱਚ। ਧੰਨਵਾਦ।